ਟਾਈਮ ਜੋ ਹਾਲਾਤ ਚੱਲ ਰਹੇ ਨੇ, ਸਾਫ਼ ਤੌਰ ਨਜ਼ਰ ਆ ਰਹੇ ਨੇ, ਉਹਦੇ ਵਿੱਚ ਇੱਕ ਐਂਟੀ ਨਰਿੰਦਰ ਮੋਦੀ ਲਹਿਰ ਹੈ। 70% ਪੰਜਾਬ ਪਿੰਡਾਂ ਵਿੱਚ ਵਸਦਾ। ਪਰ ਮੈਂ ਸਮਝਦਾ ਕਿ ਬੀਜੇਪੀ ਦੀ ਲੀਡਰਸ਼ਿਪ, ਕਿਉਂਕਿ ਸਾਡੀ 1 ਜੂਨ ਨੂੰ ਇਲੈਕਸ਼ਨ ਹੈ, ਇਹ ਸਾਰੀ ਇਲੈਕਸ਼ਨ ਨੂੰ ਕਮਿਊਨਲਾਈਜ਼ ਕਰਨ ਦੀ ਕੋਸ਼ਿਸ਼ ਕਰੇ। ਬਟ ਮੈਂ ਬੀਜੇਪੀ ਦੀ ਲੀਡਰਸ਼ਿਪ ਨੂੰ ਵਾਰਨ ਕਰਨਾ ਚਾਹੁੰਦਾ, ਪੰਜਾਬ ਇਸ ਨਾਜ਼ੁਕ ਦੌਰ ਚੋਂ ਆਲਰੇਡੀ ਗੁਜ਼ਰ ਚੁੱਕਿਆ ਹੈ। ਤਕਰੀਬਨ 20 ਸਾਲ 35,000 ਤੋਂ ਵੱਧ ਪੰਜਾਬੀਆਂ ਨੇ ਸ਼ਹਾਦਤਾਂ ਦਿੱਤੀਆਂ ਸੀ। ਕਿਰਪਾ ਕਰਕੇ ਪੰਜਾਬ ਦਾ ਮਾਹੌਲ ਵਿਗਾੜੋ ਨਾ। ਸਾਡਾ ਸਾਰੇ ਪੰਜਾਬੀਆਂ ਦਾ ਨਹੁੰ ਤੇ ਮਾਸ ਦਾ ਰਿਸ਼ਤਾ, ਕੋਈ ਕਿਸੇ ਧਰਮ ਨਾਲ ਜਾਂ ਕਿਸੇ ਫਿਰਕੇ ਨਾਲ ਹੋਵੇ। ਕਿਰਪਾ ਕਰਕੇ ਵੋਟਾਂ ਦਾ ਮਸਲਾ ਹੋਰ ਹੈ, ਤੁਸੀਂ ਆਪਣੇ ਕੰਮ ਤੇ ਵੋਟਾਂ ਮੰਗੋ। ਤੁਸੀਂ ਇਹੋ ਜਿਹਾ ਪ੍ਰਚਾਰ ਨਾ ਕਰੋ ਜਿਹਦੇ ਵਿੱਚ ਭਰਾ ਨਾਲ ਭਰਾ ਵੰਡਿਆ ਜਾਏ। ਤੁਸੀਂ ਵੋਟਾਂ ਲੈ ਕੇ ਦਿੱਲੀ ਚਲੇ ਜਾਣਾ ਤੇ ਪੰਜਾਬ ਦੇ ਵਿੱਚ ਕੋਈ ਇਹੋ ਜਿਹਾ ਪੇਚਾ ਪਾ ਕੇ ਚਲੇ ਜਾਣਾ ਜਿਹੜਾ ਸਾਨੂੰ ਫੇਰ ਲੰਬਾ ਟਾਈਮ ਸ਼ਹਾਦਤਾਂ ਦੇ ਕੇ, ਕੁਰਬਾਨੀਆਂ ਦੇ ਕੇ ਪੰਜਾਬ ਨੂੰ ਫੇਰ ਐਤਕੀਂ ਇੱਕ ਵਾਰ ਫੇਰ ਪੰਜਾਬ ਦੇ ਵਿੱਚ ਜੇ ਹਾਲਾਤ ਵਿਗੜਦੇ ਨੇ, ਉਹਨਾਂ ਨੂੰ ਠੀਕ ਕਰਨ 'ਚ ਬਹੁਤ ਜ਼ਿਆਦਾ ਵਕਤ ਲੱਗੇਗਾ। ਤੋ ਇਸ ਗੱਲ ਕਾਰਨ ਮਾਹੌਲ ਐਂਟੀ ਮੋਦੀ ਹੈ। ਕੱਲੀ ਇੱਕ ਕਾਂਗਰਸ ਹੀ ਇਹੋ ਜਿਹੀ ਜਮਾਤ ਹੈ ਜਿਹੜੀ ਹਰ ਫਿਰਕੇ ਨੂੰ ਤੇ ਪੰਜਾਬ ਨੂੰ ਸ਼ਾਂਤ ਰੱਖ ਸਕਦੀ। ਪਹਿਲੇ ਵੀ ਤੁਹਾਨੂੰ ਪਤਾ ਹੈ, ਵਿਕਲਪ ਦੇ ਵਿੱਚ ਤਿੰਨ ਪਾਰਟੀਆਂ ਨੇ। ਬੀਜੇਪੀ ਦੇ ਵਿਕਲਪ ਚ ਕਾਂਗਰਸ ਹੈ, ਆਪ ਹੈ ਤੇ ਅਕਾਲੀ ਦਲ। Akali Dal is B team of the BJP। ਸਾਰਿਆਂ ਨੂੰ ਪਤਾ ਹੈ, ਇਹਨਾਂ ਦਾ ਫੈਸਲਾ ਹੁੰਦੇ ਹੁੰਦੇ ਟਲ ਗਿਆ। ਕਿਸਾਨਾਂ ਦੇ ਮੂਵਮੈਂਟ ਕਾਰਨ ਅਕਾਲੀ ਦਲ ਤੇ ਭਾਜਪਾ ਦਾ ਆਪਸ ਸੁਮੇਲ ਨਹੀਂ ਹੋ ਸਕਿਆ। ਆਪ ਦੀ ਲੀਡਰਸ਼ਿਪ ਤੁਸੀਂ ਵੇਖੀ ਹੈ, ਕੇਜਰੀਵਾਲ ਸਾਹਿਬ ਨੇ, ਮਮਤਾ ਬੈਨਰਜੀ ਨੇ ਤੇ ਉद्धਵ ਠਾਕਰੇ ਜੀ ਨੇ ਪਟਨੇ ਦੀ ਰੈਲੀ ਵਿੱਚ ਇਹ ਗੱਲ ਕਹੀ ਹੈ ਕਿ ਜੇ ਇੰਡੀਆ ਬਲਾਕ ਦੀ ਮੈਜੋਰਟੀ ਆਏਗੀ ਤੇ ਕਾਂਗਰਸ ਦਾ ਪ੍ਰਧਾਨ ਮੰਤਰੀ ਹੋਏਗਾ। ਤੇ ਜੇ ਕੇਜਰੀਵਾਲ ਸਾਹਿਬ ਸਿੱਧੇ ਤੌਰ ਕਹਿ ਰਹੇ ਪ੍ਰਧਾਨ ਮੰਤਰੀ ਕਾਂਗਰਸ ਦਾ ਬਣਾਉਣਾ ਹੈ, ਮੇਰੀ ਅਪੀਲ ਸਮੁੱਚੇ ਪੰਜਾਬੀਆਂ ਨੂੰ ਹੈ, ਸਿੱਧੀ ਵੋਟ ਕਾਂਗਰਸ ਦੇ ਕੈਂਡੀਡੇਟਾਂ ਨੂੰ ਪਾਓ, ਆਪ ਦੇ ਕੈਂਡੀਡੇਟਾਂ ਨੂੰ ਵੋਟ ਪਾ ਕੇ ਜ਼ਾਇਆ ਨਾ ਕਰੋ। ਅਗਲੀ ਗੱਲ ਮੇਰੀ ਇੱਕ ਹੋਰ ਸੁਣੋ, ਪੰਜ ਕੈਂਡੀਡੇਟ 13 ਵਿੱਚੋਂ ਇਹਨਾਂ ਮਿਨਿਸਟਰ ਲਿਆਂਦੇ ਨੇ ਭਗਵੰਤ ਮਾਨ ਜੀ ਨੇ, ਤੇ ਜਿੰਨੇ ਮਿਨਿਸਟਰ ਨੇ, ਮੇਰੇ ਕੋਲ ਖਬਰ ਹੈ, ਕੋਈ ਵੀ ਆਪ ਜਿੱਤਣਾ ਨਹੀਂ ਚਾਹੁੰਦਾ, ਕੋਈ ਵੀ ਇਲੈਕਸ਼ਨ ਜਿੱਤਣਾ ਨਹੀਂ ਚਾਹੁੰਦਾ। ਚੋਰ ਨਾਲੋਂ ਪੰਡ ਕਾਹਲੀ ਹੈ। ਜਿੰਨੇ ਮਿਨਿਸਟਰ ਨੇ, ਕੈਂਡੀਡੇਟ ਨੇ, ਉਹ ਤੇ ਲੱਤਾਂ ਖਿੱਚਦੇ ਨੇ ਕਿ ਸਾਡਾ ਮਾਂਜਾ ਲਹਿ ਜੇ, ਅਸੀਂ ਹਾਰ ਜਾਈਏ, ਸੋ that ਅਸੀਂ ਮੰਤਰੀ ਰਹਿ ਜਾਈਏ। ਮੰਤਰੀ ਬਣਨ ਚ ਉਹਨਾਂ ਨੂੰ ਫਾਇਦਾ ਹੈ। ਦਿੱਲੀ ਵਿੱਚ ਜਾ ਕੇ ਉਹ ਨਾ ਤੇ ਉਹਨਾਂ ਕੋਲ ਐਕਸਪੀਰੀਅੰਸ ਹੈ, ਨਾ ਉਹਨਾਂ ਕੋਲ ਐਜੂਕੇਸ਼ਨ ਹੈ, ਨਾ ਕੋਈ ਕੰਟਰੀਬਿਊਟ ਕਰ ਸਕਦੇ। ਸੋ ਜਦੋਂ ਕੈਂਡੀਡੇਟ ਖੁਦ ਹੀ ਲੱਤਾਂ ਖਿੱਚੀ ਜਾਂਦਾ ਤੇ ਇਹਨਾਂ ਦਾ ਬਣਨਾ ਕੀ ਹੈ? ਸੋ ਮੈਂ ਤੇ ਇੱਕੋ ਅਪੀਲ ਕਰਨੀ ਪੰਜਾਬੀਆਂ ਨੂੰ ਸਿਆਣਪ ਦੇ ਨਾਲ, ਵਿਸ਼ੇਸ਼ ਤੌਰ ਤਰਨ ਤਾਰਨ ਵਾਲਿਆਂ ਨੂੰ, ਕਿ ਦਿਲ ਤੋਂ ਫੈਸਲਾ ਨਾ ਜੇ ਲਿਓ, ਦਿਮਾਗ ਤੋਂ ਫੈਸਲਾ ਲਿਓ। ਮੱਤ ਦਾ ਦਾਨ ਜਿਹੜਾ, ਮੱਤ ਦਾ ਇਸਤੇਮਾਲ ਕਰਕੇ ਉਹ ਫੈਸਲਾ ਲਿਓ ਜਿਹਦੇ ਵਿੱਚ ਪੰਜਾਬ ਸ਼ਾਂਤ ਰਹਿ ਸਕੇ।
ਇੱਕ ਪਾਸੇ ਭਗਵੰਤ ਮਾਨ 13-0 ਦਾ ਦਾਅਵਾ ਕਰ ਰਹੇ ਨੇ, ਪਰ ਕੱਲ੍ਹ ਕੇਜਰੀਵਾਲ ਪਹੁੰਚੇ ਹੈ, ਜਿਹੜਾ ਰੋਡ ਸ਼ੋਅ ਫਲਾਪ ਰਿਹਾ ਪੂਰੀ ਤਰ੍ਹਾਂ।
ਦੇਖੋ ਜੀ, ਇਹਨਾਂ ਦਾ ਹਰ ਸ਼ੋਅ ਫਲਾਪ ਹੀ ਰਹਿਣਾ। ਜਿਸ ਵੇਖੋ, ਸਾਡੀ ਬਦਕਿਸਮਤੀ ਪੰਜਾਬ ਦੀ, ਗੁਰੂਆਂ, ਪੀਰਾਂ ਤੇ ਪੈਗੰਬਰਾਂ ਦੀ ਧਰਤੀ, ਮੈਜੋਰਟੀ ਸਿੱਖ ਸੂਬਾ ਹੈ, ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਜਿਹੜੇ ਆਦੇਸ਼ ਨੇ ਕਿ ਹਰ ਸਿੱਖ ਜਿਹੜਾ ਉਹਨੇ ਆਪਣੇ ਨਾਂ ਵਿੱਚ ਸਿੰਘ ਜ਼ਰੂਰ ਲਾਣਾ ਹੁੰਦਾ, ਹਰ ਔਰਤ ਦੇ ਨਾਂ ਦੇ ਪਿੱਛੇ ਕੌਰ ਲੱਗਣਾ ਹੁੰਦਾ। ਇਹ ਕੱਲਾ ਸਾਡਾ ਪੰਜਾਬ ਦਾ ਮੁੱਖ ਮੰਤਰੀ ਜਿਹਦੇ ਨਾਂ ਵਿੱਚ ਸਿੰਘ ਹੈ ਨਹੀਂ, ਉਹ ਆਪਣੇ ਆਪ ਨੂੰ ਭਗਵੰਤ ਮਾਨ ਦੱਸਦਾ। ਤੇ ਇੱਕੋ ਮੁੱਖ ਮੰਤਰੀ ਹੈ ਪਿਛਲੇ 75 ਸਾਲਾਂ 'ਚ ਜਿਹਦੀ ਦਸਤਾਰ ਥੱਲੇ ਕੇਸ ਹੈ ਨਹੀਂ, ਨਾਂ ਵਿੱਚ ਸਿੰਘ ਹੈ ਨਹੀਂ, ਦਸਤਾਰ ਥੱਲੇ ਕੇਸ ਹੈ ਨਹੀਂ। ਕੀ ਇਹੋ ਜਿਹਾ ਮੁੱਖ ਮੰਤਰੀ ਪੰਜਾਬ ਨੂੰ ਸੁਰੱਖਿਅਤ ਰੱਖ ਸਕਦਾ? ਤੇ ਤੁਸੀਂ ਪਿਛਲੇ ਰੋਡ ਸ਼ੋਅ 'ਚ ਵੇਖਿਆ, ਚੰਦ ਦਿਨ ਪਹਿਲੇ ਗਰਮੀ ਜ਼ਿਆਦਾ ਹੋ ਗਈ, ਇੰਜਣ ਗਰਮ ਹੋ ਗਿਆ। ਸ਼ਾਮ ਦੀ ਦਵਾਈ ਪੀਣ ਤੋਂ ਬਾਅਦ ਇੰਜਣ ਗਰਮ ਹੋ ਗਿਆ। ਪਹਿਲੇ ਪਾਣੀ ਦੀ ਬੋਤਲ, ਪਾਣੀ ਪੀਤਾ, ਫਿਰ ਮੂੰਹ ਧੋਤਾ, ਫਿਰ ਜਿਹੜਾ ਬਕਾਇਆ ਪਾਣੀ ਰਹਿ ਗਿਆ ਸੀ ਉਹ ਦਸਤਾਰ ਦੇ ਵਿੱਚ ਪਾ ਲਿਆ। ਜਿਸ ਆਦਮੀ ਨੂੰ ਦਸਤਾਰ ਦੀ ਅਹਿਮੀਅਤ ਨਹੀਂ ਪਤਾ, ਇਹਦੀਆਂ ਕੁਰਬਾਨੀਆਂ ਨਹੀਂ ਪਤਾ, ਇਸ ਦਾ ਸਿੰਬਲ ਕੀ ਹੈ, ਸਾਰੀ ਦੁਨੀਆ 'ਚ ਕਿੰਨਾ ਇੱਜ਼ਤ ਤੇ ਮਾਣ ਹੈ। ਜਿਹੜਾ ਚੀਫ ਮਿਨਿਸਟਰ ਹੁੰਦਾ, ਆਈਕਨ ਹੁੰਦਾ ਆਫ ਅ ਸਟੇਟ, ਜੇ ਆਈਕਨ ਇਹੋ ਜਿਹਾ ਕੰਮ ਕਰੇਗਾ ਤੇ ਤੁਸੀਂ ਦੱਸੋ ਨੌਜਵਾਨ ਬੱਚਿਆਂ ਨੂੰ ਅਸੀਂ ਕਿਸ ਕਿਸਮ ਦਾ ਮੈਸੇਜ?
ਬਾਜਵਾ ਸਾਹਿਬ, ਲਾਲੀ ਢਾਲਾ ਜੀ ਦੇ ਆਉਣ ਨਾਲ ਕਿੰਨੀ ਕੁ ਮਜ਼ਬੂਤੀ ਮਿਲੂ ਪਾਰਟੀ ਨੂੰ ਕਰਨ?
ਵੇਖੋ ਜੀ, ਢਾਲਾ ਸਾਹਿਬ ਜਦੋਂ ਇੰਡੀਪੈਂਡੈਂਟ ਖੜੇ ਸੀ, 18,000 ਵੋਟ ਤੇ ਉਦੋਂ ਲੈ ਗਏ ਸੀ। ਤੁਸੀਂ ਆਪਣੇ ਆਪ ਹੀ ਵੇਖੋ, ਇੱਕ ਮਜ਼ਬੂਤ ਸਾਥੀ ਨੇ ਸਾਡੇ ਆਏ ਨੇ। ਇਹਦੇ ਨਾਲ ਨਿਰਾ ਤਰਨਤਾਰਨ ਚ ਨਹੀਂ, ਬਾਕੀ ਸਾਰੇ ਬਹੁਤ ਕੰਸਟੀਚੁਐਂਸੀਆਂ 'ਚ ਇਹਨਾਂ ਦੀ ਰਿਸ਼ਤੇਦਾਰੀ ਹੈ, ਸੱਜਣ ਬੇਲੀ, ਤਗੜੇ ਪਰਿਵਾਰ ਨੇ, ਮਾਝੇ ਦੇ ਜਿਹੜੇ ਨੋਨ ਪਰਿਵਾਰ ਨੇ ਪੁਰਾਣੇ, ਤੋਂ ਇਹਨਾਂ ਦੇ ਆਉਣ ਨਾਲ ਜ਼ਬਰਦਸਤ ਤਾਕਤ
ਅੰਮ੍ਰਿਤਪਾਲ ਦੀ ਲਹਿਰ ਜੀ ਚੱਲੀ ਇਸ ਹਲਕੇ ਦੇ ਵਿੱਚ, ਉਹਦੇ ਬਾਰੇ ਸਭ ਕੁਝ।
ਦੇਖੋ, ਬੇਨਤੀ ਮੇਰੀ ਸੁਣੋ, ਇਹ ਚੀਜ਼ਾਂ ਜਿਹੜੀਆਂ ਨੇ, ਇਹ 4 ਤਰੀਕ ਨੂੰ ਹਰ ਰਿਜ਼ਲਟ ਤੁਹਾਡੇ ਸਾਹਮਣੇ ਆ ਜਾਊ। ਮੈਂ ਕਿਸੇ ਨੂੰ ਚੰਗਾ ਮਾੜਾ ਕੈਂਡੀਡੇਟ ਨੂੰ ਨਹੀਂ ਕਹਿਣਾ ਚਾਹੁੰਦਾ। ਮੈਂ ਤੇ ਇੱਕੋ ਮੈਸੇਜ ਤਰਨਤਾਰਨ ਦੇ ਸਾਥੀਆਂ ਨੂੰ ਦੇਣਾ ਚਾਹੁੰਦਾ, ਐਤਕੀ ਫੈਸਲਾ ਦਿਲ ਤੋਂ ਨਾ ਲਿਓ, ਦਿਮਾਗ ਤੋਂ ਲਿਓ। ਜੇ ਇਹ ਗੱਲ ਨਹੀਂ ਕਿਸੇ ਨੂੰ ਸਮਝ ਆ ਰਹੀ ਤੇ ਮੈਂ ਇਸ ਤੋਂ ਬਾਅਦ ਕਹਿ ਕੋਈ ਨਹੀਂ ਚਾਹੁੰਦਾ।
ਦੇਖੋ ਜੀ, ਪਿਛਲੇ ਲੰਮੇ ਸਮੇਂ ਤੋਂ ਲੋਕ ਤੇ ਕਹਿੰਦੇ ਕਿ ਮੈਂ ਰਾਜਨੀਤੀ ਸੀ, ਮੈਂ ਰਾਜਨੀਤੀ ਨਹੀਂ ਸੀਗਾ। ਮੈਂ ਤੇ ਮੇਰਾ ਪਰਿਵਾਰ ਅਸਲ 'ਚ ਸਮਾਜਿਕ ਸੋਸ਼ਲ ਸਰਵਿਸ ਦੇ ਵਿੱਚ ਸੀਗੇ। ਮੈਂ ਸਰਪੰਚ ਰਿਹਾ ਪਿਛਲੇ 25 ਸਾਲ ਤੋਂ। ਜਿਹੜਾ ਵੀ ਕੋਈ ਇਸ ਇਲਾਕੇ ਦੇ ਵਿੱਚ ਕੋਈ ਵੀ ਸਮਾਜਿਕ ਕੰਮ ਹੋਇਆ, ਸਾਡੇ ਪਰਿਵਾਰ ਨੇ ਵੱਧ ਚੜ੍ਹ ਕੇ ਉਹ 'ਚ ਹਿੱਸਾ ਪਾਇਆ। ਅੱਜ ਮੈਂ ਸਮਝਦਾ ਕਿ ਮੇਰਾ ਸਹੀ ਮਾਇਨਿਆਂ 'ਚ ਸਿਆਸੀ ਸਫ਼ਰ ਜਿਹੜਾ ਇਹ ਸ਼ੁਰੂ ਹੋਣ ਜਾ ਰਿਹਾ, ਪਰ ਮੇਰੀ ਇਹ ਸਿਆਸੀ ਸਫ਼ਰ ਦੇ ਵਿੱਚ ਜਿਹੜੀ ਤਰਜੀਹ ਰਹੂਗੀ, ਉਹ ਸਮਾਜਿਕ ਕੰਮਾਂ 'ਚ ਰਹੂਗੀ। ਔਰ ਜੇ ਮੈਂ ਸਿਆਸਤ ਕੀਤੀ ਤੇ ਮੈਂ ਬਹੁਤ ਸਾਫ਼ ਸੁਥਰੀ ਸੁਚੱਜੀ ਸਿਆਸਤ ਕਰੂੰਗਾ। ਔਰ ਇਸ ਇਲਾਕੇ ਦੀਆਂ ਜੋ ਮੁਸ਼ਕਲਾਂ ਨੇ, ਕਿਉਂਕਿ ਇਸ ਇਲਾਕੇ ਦਾ ਮੈਂ ਵਸਨੀਕ ਹਾਂ ਔਰ ਇਸ ਇਲਾਕੇ ਦੇ ਇਹੋ ਜਿਹੇ ਪਿੰਡਾਂ ਦੇ ਮੈਂ ਸਰਪੰਚੀ ਕਰ ਰਿਹਾ ਜਿਹੜਾ ਸਭ ਤੋਂ ਵੱਧ ਅਫੈਕਟਡ ਆ ਨਸ਼ੇ ਲਈ ਔਰ ਹਰ ਉਸ ਕੰਮ ਲਈ। ਮੈਂ ਉਸ ਇਲਾਕੇ ਨੂੰ ਉਹਦੀ ਨੁਹਾਰ ਬਦਲਣਾ ਚਾਹੂੰਗਾ। ਉਸ ਇਲਾਕੇ ਦੇ ਸਕੂਲ ਜਾਂ ਹੋਰ ਹੈਲਥ ਸੈਕਟਰ ਜੋ ਮੇਰੇ ਲਈ ਵੱਧ ਤੋਂ ਵੱਧ ਮੈਨੂੰ ਇਸ ਇਲਾਕੇ ਦੀਆਂ ਮੁਸ਼ਕਲਾਂ ਨੇ, ਮੈਂ ਠੀਕ ਕਰਨਾ ਚਾਹੂੰਗਾ।
ਕਾਂਗਰਸ ਪਾਰਟੀ ਕਿਉਂ
ਕਾਂਗਰਸ ਪਾਰਟੀ ਇਸ ਵੇਲੇ ਇਸ ਕਰਕੇ ਚੁਣੀ, ਦੇਖੋ ਜੀ, ਇੱਕ ਬੀਜੇਪੀ ਹੈ ਜਮਾਤ ਨੈਸ਼ਨਲ ਲੈਵਲ ਤੇ, ਜਿਹੜੀ ਮੇਰਾ ਖਿਆਲ ਕਦੀ ਵੀ ਪੰਜਾਬ ਦਾ ਭਲਾ ਨਹੀਂ ਚਾਹ ਸਕਦੀ। ਜੋ ਅੱਜ ਦੀਆਂ ਉਹਨਾਂ ਦੀਆਂ ਪਾਲਿਸੀਜ਼ ਨੇ, ਅੱਜ ਜੋ ਉਹਨਾਂ ਦਾ ਏਜੰਡਾ, ਮੈਂ ਨਹੀਂ ਸਮਝਦਾ ਕਿ ਉਹ ਪੰਜਾਬ ਲਈ ਕਿਸੇ ਪੱਖੋਂ ਵੀ ਸੰਜੀਦਾ ਨੇ। ਔਰ ਜਿਹੜੇ ਆ ਸਾਡੇ ਫਾਰਮ ਬਿੱਲ ਆਏ ਆ, ਇਹਨਾਂ ਤੋਂ ਹੀ ਪਤਾ ਲੱਗ ਗਿਆ ਕਿ ਇਹ ਕਦੀ ਵੀ ਸਾਡੇ ਪੰਜਾਬ ਦਾ ਭਲਾ ਨਹੀਂ ਚਾਹੁਣਗੇ। ਔਰ ਮੈਂ ਇਹੋ ਜਿਹੀ ਜਮਾਤ ਜਾਣਾ ਚਾਹੁੰਦਾ ਸੀ ਜਿਹੜੀ ਨੈਸ਼ਨਲ ਲੈਵਲ ਦੀ ਪਾਰਟੀ ਹੋਵੇ, ਤਾਂ ਕਿ ਜਿਹੜੀ ਵੀ ਗੱਲ ਅਸੀਂ ਕਿਤੇ ਸਾਡੀ ਕੋਈ ਆਵਾਜ਼ ਆ, ਉਹ ਕਮ ਸੇ ਕਮ ਕੋਈ ਨੈਸ਼ਨਲ ਪਾਰਟੀ ਹੀ ਹੱਲ ਕਰ ਸਕਦੀ ਹੈ। ਬਹੁਤ ਮੁੱਦੇ ਸਾਡੇ ਬਾਰਡਰ ਨਾਲ ਰਿਲੇਟਡ ਜਿਹੜੇ ਸਿਰਫ ਸੈਂਟਰ ਨਾਲ ਰਿਲੇਟਡ ਹੀ ਹੈ, ਸਟੇਟ ਨਾਲ ਰਿਲੇਟਡ ਨਹੀਂ ਹੈ।
ਜੀਰਾ ਸਾਹਿਬ ਕਿਸ ਤਰ੍ਹਾਂ ਦੇਖਦੇ ਹੋ ਜਿਹੜੇ ਆਪਣੇ ਇੱਥੇ ਕਰ ਰਹੇ ਨੇ ਦੋ ਉਮੀਦਵਾਰ ਨੇ?
ਉਮੀਦਵਾਰ?
ਦੇਖੋ ਜੀ, ਮੈਂ ਇਹ ਸਮਝਦਾ ਕਿ ਜੇ ਤੁਸੀਂ ਔਨ ਗਰਾਊਂਡ ਵੇਖੋ, ਤੁਸੀਂ ਜੇ ਸੋਸ਼ਲ ਮੀਡੀਆ ਨੂੰ ਛੱਡ ਦਿਓ, ਗਰਾਊਂਡ ਤੇ ਵੇਖੋ, ਤੇ ਮੈਂ ਇਹ ਸਮਝਦਾ ਜੀ ਸਰਦਾਰ ਕੁਲਬੀਰ ਸਿੰਘ ਜੀਰਾ ਦੀ ਪੋਜੀਸ਼ਨ ਬਹੁਤ ਸਟਰੋਂਗ ਹੈ। ਔਰ ਕਿਉਂਕਿ ਅਸੀਂ ਘਰ ਘਰ ਜਾ ਰਹੇ ਹਾਂ ਔਰ ਹਰ ਬੰਦੇ ਨਾਲ ਕੰਟੈਕਟ ਕਰ ਰਹੇ ਹਾਂ, ਹਰ ਇਨਸਾਨ ਜੋ ਅੱਜ ਹਰ ਐਸੀ ਮੁਸੀਬਤ ਨਾਲ ਲੜ ਰਿਹਾ, ਰੋਜ਼ ਦੀ ਜ਼ਿੰਦਗੀ ਨਾਲ ਲੜ ਰਿਹਾ, ਉਹ ਮੇਰਾ ਖਿਆਲ ਹੈ ਇਸ ਵੇਲੇ ਕਾਂਗਰਸ ਦੇ ਹੱਕ 'ਚ ਵੋਟ ਪਾਉਣਾ ਚਾਹੂਗਾ। ਔਰ ਸਰਦਾਰ ਕੁਲਬੀਰ ਸਿੰਘ ਜੀਰਾ ਇੱਕ ਬਹੁਤ ਵਧੀਆ, ਮਿਹਨਤੀ, ਅਣਥੱਕ ਲੀਡਰ ਨੇ। ਅਸੀਂ ਉਹਨਾਂ ਨੂੰ ਬਣਾ ਕੇ ਜੇ ਭੇਜਾਂਗੇ, ਬਹੁਤ ਉਮੀਦ ਹੈ ਕਿ ਉਹ ਇਸ ਇਲਾਕੇ ਲਈ ਕੁਝ ਕਰਨਗੇ।
ਤੁਸੀਂ ਨਸ਼ੇ ਦਾ ਮੁੱਦਾ ਚੁੱਕਿਆ ਕਿ ਨਸ਼ਾ ਬਹੁਤ ਹੋ ਗਿਆ ਇਸ ਸਰਹੱਦੀ ਇਲਾਕੇ ਦੇ ਵਿੱਚ, ਉਹ ਨਸ਼ੇ ਨੂੰ ਕਿੱਦਾਂ ਖਤਮ ਕੀਤਾ ਜਾਵੇ?
ਦੇਖੋ, ਕਿਸੇ ਵੀ ਚੀਜ਼ ਨੂੰ ਜਦੋਂ ਖਤਮ ਕਰਨਾ, ਕਿਸੇ ਚੀਜ਼ ਦਾ ਇਲਾਜ ਡੰਡਾ ਨਹੀਂ ਹੁੰਦਾ, ਉਸ ਚੀਜ਼ ਦੀ ਬੇਸਿਕ ਜੜ ਸਮਝਣੀ ਚਾਹੀਦੀ ਆ। ਜੇ ਇਸ ਇਲਾਕੇ ਦੇ ਵਿੱਚ ਪਿਓਰ ਸਿਰਫ ਹੈ ਹੀ ਬੇਰੁਜ਼ਗਾਰੀ, ਜਦੋਂ ਰੁਜ਼ਗਾਰ ਹੀ ਪੈਦਾ ਨਹੀਂ ਕੀਤਾ ਜਾਂਦਾ, ਜਦੋਂ ਰੁਜ਼ਗਾਰ ਮਿਲਣਾ ਹੀ ਨਹੀਂ ਕਿਸੇ ਬੱਚੇ ਨੂੰ, ਤੇ ਉਹ ਬੱਚਾ ਵਿਹਲਾ ਬੈਠਾ, ਨਾ ਇੱਥੇ ਪੜ੍ਹਾਈ ਆ ਕਿ ਪੜ੍ਹ ਕੇ ਕਿਤੇ ਬਾਹਰ ਜਾ ਸਕੇ, ਨਾ ਇੱਥੇ ਕੋਈ ਇੰਡਸਟਰੀ ਆ ਜਿੱਥੇ ਆਪਣੀ ਰੋਜ਼ ਦੀ ਜ਼ਿੰਦਗੀ ਗੁਜ਼ਾਰ ਸਕੇ, ਆਪਣੀ ਮਿਹਨਤ ਕਰ ਸਕੇ। ਜਦ ਤੱਕ ਇਸ ਇਲਾਕੇ ਨੂੰ ਕੋਈ ਸਪੈਸ਼ਲ ਸਟੇਟਸ ਦੇ ਕੇ ਇਸ ਇਲਾਕੇ ਦੇ ਵਿੱਚ ਕੋਈ ਐਸੀਆਂ ਚੀਜ਼ਾਂ ਨਹੀਂ ਆਉਂਦੀਆਂ ਕਿ ਬੱਚਾ ਸਵੇਰੇ ਕੰਮ ਤੇ ਜਾ ਕੇ ਸ਼ਾਮ ਨੂੰ ਆਪਣੀ ਮਿਹਨਤ ਨਾਲ, ਇੱਜ਼ਤ ਨਾਲ ਰੋਟੀ ਕਮਾਵੇ, ਇਹ ਨਸ਼ੇ ਦੀ ਲਾਹਨਤ ਸਾਡੇ ਗਲੋਂ ਨਹੀਂ ਲੱਥ ਸਕਦੀ। ਇਹ ਸਰਕਾਰ ਨੂੰ